ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀ ਵਾਲੇ ਪਾਤਸ਼ਾਹ ਦੀ ਜੀਵਨੀ ਸਰਬਨ ਕਰੋ ਜੀ। ਗੁਰੂ ਜੀ ਵੱਲੋਂ ਦਿੱਲੀ ਤੋਂ ਆਏ ਸਿੱਖਾਂ ਦੇ ਨਾਲ ਬਚਨ। ਚਾਰੇ ਪਾਸਿਆਂ ਤੋਂ ਬਹੁਤ ਸਾਰੀ ਸੰਗਤ ਸ੍ਰੀ ਅਨੰਦਪੁਰ ਸਾਹਿਬ ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਦੀ ਹੈ। ਇੱਕ ਵਣਜਾਰੇ ਸਿੱਖ ਦੇ ਨਾਲ ਦਿੱਲੀ ਤੋਂ ਸਿੱਖ ਆਏ। ਤਦ ਉਹ ਵਣਜਾਰਾ ਸਿੱਖ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟਾ ਅਰਪਣ ਕਰਕੇ ਖੜ੍ਹਾ ਹੋ ਗਿਆ। ਗੁਰੂ ਜੀ ਦਾ ਸੁੰਦਰ ਰੂਪ ਵੇਖ ਕੇ ਉਸ ਦਾ ਆਨੰਦ ਵਧ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮੁਖ ਤੋਂ ਸ੍ਰੇਸ਼ਟ ਬਚਨ ਉਚਾਰਨ ਕੀਤੇ, ਗੁਰੂ ਦੇ ਪਿਆਰੇ ਵਣਜਾਰੇ ਸਿੱਖ, ਦੱਸੋ, ਤੁਸੀਂ ਕਿਸ ਤਰ੍ਹਾਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੰਸਕਾਰ ਕੀਤਾ ਅਤੇ ਉਹਨਾਂ ਦੀ ਰਾਖ ਸੁਆਹ ਕਿਸ ਥਾਂ ਉੱਤੇ ਸੰਭਾਲ ਕੇ ਰੱਖੀ ਹੈ? ਇਹ ਸੁਣ ਕੇ ਵਣਜਾਰਾ ਸਿੱਖ ਹੈਰਾਨ ਹੋ ਗਿਆ ਕਿ ਇਹਨਾਂ ਨੇ ਮੇਰਾ ਬਿਨਾਂ ਦੱਸਣ ਤੋਂ ਹੀ ਜਾਣ ਲਿਆ ਕਿ ਅਸੀਂ ਇਹ ਕੰਮ ਕਰਕੇ ਆਏ ਹਾਂ। ਵਣਜਾਰਾ ਸਿੱਖ ਪ੍ਰਸੰਨ ਹੋ ਕੇ ਬੇਨਤੀ ਸਹਿਤ ਬੋਲਿਆ, ਜਿਵੇਂ ਵੀ ਹੋਇਆ, ਆਪ ਜੀ ਨੇ ਸਭ ਕੁਝ ਜਾਣ ਲਿਆ ਹੈ, ਤਾਂ ਵੀ ਤੁਸੀਂ ਸਭ ਨੂੰ ਦੱਸਣ ਵਾਸਤੇ ਮੇਰੇ ਤੋਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਹ ਪਵਿੱਤਰ ਪ੍ਰਸੰਗ ਪੁੱਛ ਰਹੇ ਹੋ। ਦੁਸ਼ਟ ਔਰੰਗਜ਼ੇਬ ਨੇ ਪਾਪ ਕਮਾਉਣ ਦੇ ਵਾਸਤੇ ਇਹ ਕੰਮ ਕੀਤਾ ਹੈ। ਫਿਰ ਉਸਨੇ ਸਾਰੇ ਨਗਰ ਦੇ ਵਿੱਚ ਢਿੰਡੋਰਾ ਫਿਰਵਾ ਦਿੱਤਾ ਕਿ ਜਿਹੜਾ ਵੀ ਇਹਨਾਂ ਦਾ ਸਿਦਕ ਰੱਖਣ ਵਾਲਾ ਸਿੱਖ ਹੈ, ਉਹ ਗੁਰੂ ਜੀ ਦਾ ਧੜ ਲੈ ਕੇ ਸੰਸਕਾਰ ਕਰੇ। ਸਾਰਿਆਂ ਨੇ ਸੁਣ ਲਿਆ, ਪਰੰਤੂ ਵੱਡਾ ਡਰ ਮੰਨ ਕੇ ਉਸ ਵੇਲੇ ਕੋਈ ਵੀ ਨਾ ਕਹਿ ਸਕਿਆ ਅਤੇ ਨਾ ਹੀ ਕਿਸੇ ਨੇ ਇਹ ਦੱਸਿਆ ਕਿ ਅਸੀਂ ਸਿੱਖ ਹਾਂ। ਸਾਰੇ ਡਰਦੇ ਹੋਏ ਆਪਣੇ ਆਪਣੇ ਘਰਾਂ ਦੇ ਵਿੱਚ ਦਬ ਕੇ ਰਹੇ। ਸਾਰੇ ਹਿਰਦੇ ਦੇ ਵਿੱਚ ਡਰ ਰਹੇ ਸਨ ਕਿ ਕੋਈ ਦੱਸ ਨਾ ਦੇਵੇ, ਬਾਦਸ਼ਾਹ ਸਾਨੂੰ ਬੰਨ੍ਹ ਕੇ ਮਰਵਾ ਦੇਵੇਗਾ। ਉਹ ਆਪਣੇ ਘਰਾਂ ਦੇ ਵਿੱਚ ਛੁਪ ਕੇ ਬੈਠ ਗਏ। ਨਗਰ ਦੇ ਵਿੱਚ ਕਿਸੇ ਨੇ ਵੀ ਆਪਣੇ ਆਪ ਨੂੰ ਗੁਰੂ ਦਾ ਸਿੱਖ ਨਹੀਂ ਮੰਨਿਆ। ਅਜਿਹਾ ਸੁਣ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬੱਦਲ ਦੇ ਵਾਂਗ ਗਰਜ ਕੇ ਬੋਲੇ, ਹੁਣ ਇਸ ਤਰ੍ਹਾਂ ਦਾ ਪੰਥ ਬਣਾਵਾਂਗਾ ਅਤੇ ਸਾਰੇ ਸੰਸਾਰ ਦੇ ਵਿੱਚ ਬਹੁਤ ਹੀ ਪ੍ਰਸਿੱਧ ਕਰਾਂਗਾ ਕਿ ਸੰਸਾਰ ਦੇ ਲੱਖਾਂ ਮਨੁੱਖ ਇੱਕ ਥਾਂ ਤੇ ਇਕੱਠੇ ਹੋਣਗੇ ਅਤੇ ਉਹਨਾਂ ਦੇ ਵਿੱਚ ਜਾ ਕੇ ਇੱਕ ਸਿੱਖ ਮਿਲ ਜਾਵੇਗਾ। ਉਹ ਸਾਰਿਆਂ ਦੇ ਵਿੱਚੋਂ ਵੱਖਰਾ ਹੀ ਪਹਿਚਾਣਿਆ ਜਾਵੇਗਾ। ਉਹ ਕਿਸੇ ਤਰ੍ਹਾਂ ਦਾ ਵੀ ਉਹਨਾਂ ਨਾਲ ਰਲੇਗਾ ਨਹੀਂ, ਭਾਵ ਉਸ ਦੀ ਵੱਖਰੀ ਪਹਿਚਾਣ ਹੋਵੇਗੀ।
ਜਿਸ ਤਰ੍ਹਾਂ ਬੰਗਲਿਆਂ ਦੇ ਵਿੱਚ ਹੰਸ ਨਹੀਂ ਛੁਪਦਾ ਅਤੇ ਜਿਵੇਂ ਗਿਰਝਾਂ ਦੇ ਵਿੱਚ ਮੋਰ ਚਮਕਦਾ ਹੈ, ਜਿਵੇਂ ਬਹੁਤ ਖੋਤਿਆਂ ਵਿੱਚ ਤਾਕਤਵਰ ਘੋੜਾ ਅਤੇ ਜਿਸ ਤਰ੍ਹਾਂ ਹਿਰਨਾਂ ਦੇ ਵਿੱਚ ਸ਼ੇਰ ਦਾ ਸਰੀਰ ਹੁੰਦਾ ਹੈ, ਇਸੇ ਤਰ੍ਹਾਂ ਅਨੇਕਾਂ ਪ੍ਰਕਾਰ ਦੇ ਭੇਖਾਂ ਵਿੱਚ ਮੇਰੇ ਸਿੱਖ ਨੂੰ ਸਾਰੇ ਪਛਾਣ ਲੈਣਗੇ। ਇਹ ਸੁਣ ਕੇ ਗੁਰੂ ਜੀ ਦਾ ਅਚਨਚੇਤ ਹੋਇਆ ਬਚਨ ਜਾਣ ਕੇ ਸਾਰੀ ਸੰਗਤ ਹੈਰਾਨ ਹੋ ਗਈ। ਫਿਰ ਗੁਰੂ ਜੀ ਨੇ ਵਣਜਾਰੇ ਸਿੱਖ ਨੂੰ ਪੁੱਛਿਆ, ਦੱਸੋ ਕਿ ਤੁਹਾਡੇ ਕੋਲ ਇਹ ਕਾਰਜ ਕੰਮ ਕਿਸ ਤਰ੍ਹਾਂ ਹੋਇਆ? ਉਹ ਵਣਜਾਰਾ ਸਿੱਖ ਕਹਿਣ ਲੱਗਾ, ਮੈਂ ਬਹੁਤ ਸਾਰੇ ਬਲਦ ਲੈ ਕੇ ਗੁਰੂ ਜੀ ਦੇ ਧੜ ਦੇ ਨੇੜੇ ਜਾ ਪਹੁੰਚਿਆ। ਤਦ ਤੇਜ਼ ਹਵਾ ਹਨੇਰੀ ਚੱਲਣ ਕਰਕੇ ਬਹੁਤ ਧੂੜ ਉੱਡ ਰਹੀ ਸੀ। ਦਸਾਂ ਦਿਸ਼ਾਵਾਂ ਦੇ ਬਾਰੇ ਕੁਝ ਨਹੀਂ ਜਾਣਿਆ ਜਾ ਸਕਦਾ ਸੀ। ਤਦ ਮੈਂ ਧੜ ਨੂੰ ਚੁੱਕ ਕੇ ਆਪਣੇ ਗੱਡੇ ਵਿੱਚ ਰੱਖ ਲਿਆ ਅਤੇ ਬਲਦਾਂ ਨੂੰ ਸੰਭਾਲ ਲਿਆ ਸੀ। ਬਾਅਦ ਦੇ ਵਿੱਚ ਬਹੁਤ ਸਾਰੇ ਸੈਨਿਕ ਧੜ ਨੂੰ ਲੱਭਣ ਲੱਗੇ। ਉਹਨਾਂ ਨੇ ਸਭ ਕੁਝ ਚੰਗੀ ਤਰ੍ਹਾਂ ਵੇਖਿਆ, ਪਰ ਗੁਰੂ ਜੀ ਦਾ ਧੜ ਕਿਤੇ ਵੀ ਪ੍ਰਾਪਤ ਨਾ ਹੋਇਆ। ਮੈਂ ਲਿਜਾ ਕੇ ਚੰਗੀ ਤਰ੍ਹਾਂ ਸੰਸਕਾਰ ਕਰ ਦਿੱਤਾ ਅਤੇ ਫੁੱਲ ਅਸਥੀਆਂ ਚੁਗ ਕੇ ਚੰਗੀ ਤਰ੍ਹਾਂ ਸੰਭਾਲ ਲਏ। ਫਿਰ ਉਹ ਫੁੱਲ ਤੇ ਅਸਥੀਆਂ ਦੋ ਤਾਂਬੇ ਦੀਆਂ ਗਾਗਰਾਂ ਦੇ ਵਿੱਚ ਪਾ ਕੇ ਅਰਦਾਸ ਕਰਕੇ ਉਸੇ ਸਥਾਨ ਤੇ ਰੱਖ ਕੇ ਗੱਡ ਦਿੱਤੀਆਂ। ਵਾਹਿਗੁਰੂ ਜੀ ਕਾ ਖਾਲਸਾ।